ਕਿਰਦਾਰ ਦੇ ਉੱਤੇ ਉੱਠ ਰਹੇ ਸਵਾਲਾਂ ਦੇ ਉੱਤੇ ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਦਿੱਤਾ ਤੇ ਕਿਹਾ ਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਫੋਟੋ ਐਡਿਟ ਕਰਕੇ ਮੇਰੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਹਰਪ੍ਰੀਤ ਸਿੰਘ ਮੇਰੇ ਨਾਮ ਤੋਂ ਨਕਲੀ ਪੇਜ, giani harpreet singh ਕਹਿੰਦੇ ਨਜ਼ਰ ਆਏ ਨੇ ਕਿ ਮੇਰੇ ਨਾਮ ਤੋਂ ਨਕਲੀ ਪੇਜ ਬਣਾ ਕੇ ਮੇਰੇ ਖਿਲਾਫ ਕਮੈਂਟ ਕੀਤੇ ਗਏ। ਇੱਕ ਕੁੜੀ ਦੇ ਨਾਲ ਮੇਰੀਆਂ ਤਸਵੀਰਾਂ ਐਡਿਟ ਕਰਕੇ ਸ਼ੇਅਰ ਕੀਤੀਆਂ ਗਈਆਂ। ਉੱਥੇ ਮੈਂ ਇੱਕ ਕੁੜੀ ਦੇ ਨਾਲ ਦੋ ਹਜ਼ਾਰ ਉੱਨੀ ਦੇ ਵਿੱਚ ਬਹਿਰੀਨ ਗਿਆ ਸੀ। giani harpreet singh ਨੇ ਕਿਹਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਬਹਿਰੀਨ ਦੇ ਵਿੱਚ ਕਿਵੇਂ ਰੁਕੇ, ਕਿੱਥੇ ਰੁਕੇ, ਬਹਿਰੀਨ ਦੀ ਸੰਗਤ ਦੱਸ ਸਕਦੀ ਹੈ। ਜਥੇਦਾਰ ਸਾਹਿਬ ਨੇ ਇਹ ਵੀ ਕਿਹਾ ਕਿ ਅਠਾਰਾਂ ਸਾਲ ਪੁਰਾਣੇ ਮਾਮਲੇ 'ਚ ਜਾਣਬੁੱਝ ਕੇ ਉਸ ਨੂੰ ਉਛਾਲਿਆ ਹੁਣ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ jathedar giani harpreet singh ਦੇ ਸਾਡੂ ਦੇ ਵੱਲੋਂ ਇਲਜ਼ਾਮ, ਉਸ ਸ਼ਖਸ ਦਾ ਦਾਅਵਾ ਹੈ ਕਿ ਉਹ ਸਾਡੂ ਨੇ ਉਹਨਾਂ ਦੇ ਤੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ ਉਸ ਸ਼ਖਸ ਦੇ ਵੱਲੋਂ ਗੁਰਪ੍ਰੀਤ ਸਿੰਘ, ਜਿਸ ਦਾ ਨਾਮ ਕਿ ਗੁਰਪ੍ਰੀਤ ਨੇ ਇਲਜ਼ਾਮ ਲਗਾਏ ਕਿ ਮੇਰੀ ਪਤਨੀ ਦੇ ਨਜਾਇਜ਼ ਸਬੰਧ giani harpreet singh ਦੇ ਨਾਲ ਰਹੇ ਨੇ, ਇਹ ਇਲਜ਼ਾਮ ਲਗਾਏ। ਤਾਂ ਉਸ ਦੇ ਉੱਤੇ ਹੁਣ ਤੱਕ ਇਹ ਬਹੁਤ ਚਰਚਾ ਦੇ ਵਿੱਚ ਸੀ, ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ, ਤੇ ਜਦੋਂ ਮੀਡੀਆ ਦੇ ਮੁਖਾਤਿਬ ਹੋਏ ਜਥੇਦਾਰ ਤਾਂ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ।
ਬਹੁਤ ਪਰੇਸ਼ਾਨੀ ਮੈਨੂੰ, ਮੇਰੇ ਪਰਿਵਾਰ ਨੂੰ ਜਿਹੜੀ ਹੈ ਪਿਛਲੇ ਦਸ ਦਿਨਾਂ ਤੋਂ ਦਿੱਤੀ ਜਾ ਰਹੀ ਹੈ। ਨਕਲੀ ਪੇਜ ਬਣਾ ਕੇ ਉਹਨਾਂ ਨਕਲੀ ਪੇਜਾਂ ਤੋਂ ਘਟੀਆ ਕਿਸਮ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ। ਪਹਿਲਾਂ ਮੇਰੇ ਤੇ ਬੀਜੇਪੀ ਆਰਐਸਐਸ ਹੋਣ ਦਾ ਦੋਸ਼ ਲਾਇਆ ਗਿਆ। ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਮੁਕਤਸਰ ਤੋਂ ਉਸ ਵਿਅਕਤੀ ਨੂੰ ਚੁੱਕਿਆ ਗਿਆ, ਵੱਖਰੀਆਂ ਵੱਖਰੀਆਂ ਇੰਟਰਵਿਊਆਂ ਉਹਦੇ ਤੋਂ ਕਰਵਾਈਆਂ ਗਈਆਂ। ਇੱਥੇ ਜਦੋਂ ਸਬਰ ਨਹੀਂ ਹੋਇਆ ਤੇ ਫਿਰ ਇੱਕ ਲੜਕੀ ਜਿਹੜੀ ਇੱਕ ਸ਼ਰੀਫ ਪਰਿਵਾਰ ਦੀ, ਚੰਗੇ ਪਰਿਵਾਰ ਦੀ ਹੈ, ਅਸੀਂ ਇੱਕ ਸਮਾਗਮ ਦੇ ਉੱਤੇ ਦੋ ਹਜ਼ਾਰ ਉੱਨੀ ਚ ਗਏ ਸੀ ਬਹਿਰੀਨ ਦੇ ਵਿੱਚ। ਫਲਾਈਟ ਇੱਕੋ ਸੀ, ਲੇਕਿਨ ਮੈਂ ਬਿਜ਼ਨਸ ਸੀ ਸੀ ਉਹ ਇਕਨੋਮੀ 'ਚ ਸੀ। ਮੈਂ ਬਹਿਰੀਨ ਦੀ ਸੰਗਤ ਨੂੰ ਇਹ ਕਹਾਂਗਾ ਕਿ ਉਹ ਸਾਰਾ ਸਪਸ਼ਟ ਕਰਨ ਕਿ ਅਸੀਂ ਇਕੱਠੇ ਰਹੇ ਸੀ। ਇਹ ਬਹਿਰੀਨ ਦੀ ਸੰਗਤ ਭਲੀ ਭਾਂਤ ਜਾਣਦੀ ਹੈ ਉਹ ਕਿੱਥੇ ਸੀ, ਮੈਂ ਕਿੱਥੇ ਸੀ। ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ। ਫਿਰ ਵੀ ਜਦੋਂ ਸਬਰ ਨਹੀਂ ਹੋਇਆ ਤੇ ਮੇਰੇ ਨਾਮ ਦਾ ਜਾਲੀ ਪੇਜ ਬਣਾਇਆ ਗਿਆ। ਮੇਰੇ ਨਾਮ ਦਾ ਜਾਲੀ ਪੇਜ ਬਣਾ ਕੇ ਉਹਦੇ ਤੋਂ ਭੱਦੇ ਕਿਸਮ ਦੇ ਜਿਹੜੇ ਆ ਉਹ ਕਮੈਂਟ ਕੀਤੇ ਗਏ। ਉਹ ਪੇਜ ਮੈਂ ਜ਼ਰੂਰ ਆਪ ਡਿਲੀਟ ਕਰਵਾਇਆ ਸਰਕਾਰ ਨੂੰ ਕਹਿ ਕੇ, ਕਿਉਂਕਿ ਕੋਈ ਵੀ ਗਲਤ ਕਮੈਂਟ ਕਰਕੇ ਮੇਰੇ ਪੇਜ ਤੋਂ, ਨਕਲੀ ਪੇਜ ਤੋਂ ਪੰਜਾਬ ਦਾ ਮਾਹੌਲ ਖਰਾਬ ਕਰ ਸਕਦਾ ਸੀ, ਕਿਸੇ ਧਰਮ ਵਿਰੁੱਧ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ, ਕਿਸੇ ਦੀ ਕਾਸਟ ਬਾਰੇ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਮੇਰੇ ਨਾਮ ਦੇ ਉੱਤੇ। ਇਸ ਲਈ ਮੈਂ ਜ਼ਰੂਰੀ ਸਮਝਿਆ ਤੇ ਉਹ ਪੇਜ ਜਿਹੜਾ ਮੈਂ ਡਿਲੀਟ ਖੁਦ ਆਪ ਜਿਹੜਾ ਹੈ ਉਹ ਐਪਲੀਕੇਸ਼ਨ ਦੇ ਕੇ ਬਕਾਇਦਾ ਸਾਈਬਰ ਕ੍ਰਾਈਮ ਦੇ ਵਿੱਚ ਉਹ ਡਿਲੀਟ ਕਰਵਾਇਆ ਹੈ। ਇੰਨੇ ਦਿਨਾਂ ਤੋਂ ਜਿਹੜਾ ਮੈਂ ਗੁਰੂ ਪੰਥ ਨੂੰ ਦੱਸਣਾ ਚਾਹੁੰਦਾ, ਮੈਨੂੰ ਪਰੇਸ਼ਾਨ ਕੀਤਾ ਗਿਆ। ਅੱਜ ਪੰਦਰਾਂ ਦਿਨ ਹੋ ਗਏ, ਮੇਰਾ ਪਰਿਵਾਰ ਤੇ ਮੈਂ ਸੌ ਨਹੀਂ ਸਕਿਆ ਇਸ ਜਿਸ ਕਿਸਮ ਦੇ ਹਾਲਾਤ ਸਾਡੇ ਲਈ ਬਣਾਏ ਗਏ। ਮੈਨੂੰ ਤੁਸੀਂ ਕੱਢ ਦਿਓ, ਜੋ ਫੈਸਲਾ ਕਰਾਉਣਾ ਕਰਾ ਲਓ।
ਮੈਂ ਕਿਹੜਾ ਫਿਰ ਟੰਗਾਂ ਉਡਾ ਲਾਂਗਾ ਜੇ ਤੁਸੀਂ ਮੈਨੂੰ ਕੱਢ ਦਿਓਗੇ ਤਾਂ। ਪਰ ਇਸ ਕਿਸਮ ਦੇ ਭੱਦੇ ਦੋਸ਼ ਲਾਉਣੇ, ਘਟੀਆ ਦੋਸ਼ ਲਾਉਣੇ, ਘਟੀਆ ਟਰੋਲਿੰਗ ਕਰਨੀ, ਇਹ ਬਹੁਤ।
ਤੇ ਸਪਸ਼ਟੀਕਰਨ ਦਿੱਤਾ ਗਿਆ ਜਥੇਦਾਰ ਸਾਹਿਬ ਦੇ ਵੱਲੋਂ। ਹੁਣ ਤੁਹਾਨੂੰ jathedar giani harpreet singh ਦੇ ਸਾਡੂ ਰਹੇ ਸ਼ਖਸ ਦੇ ਵੱਲੋਂ ਲਗਾਏ ਗਏ ਇਲਜ਼ਾਮ ਵੀ ਸੁਣਵਾਉਂਦੇ ਹਾਂ। ਪੂਰਾ ਮਾਮਲਾ ਜਿਸ ਨੂੰ ਲੈ ਕੇ ਆ ਪੂਰਾ ਵਿਵਾਦ ਜਿਸ ਦੀ ਵਜ੍ਹਾ ਨਾਲ ਭਖਿਆ ਹੋਇਆ।
ਘਰ ਵਾਲੀ ਵੀ ਜਦੋਂ ਕੁਆਰੀ ਹੁੰਦੀ ਇਹਦੇ ਕੋਲੇ ਰਹਿੰਦੀ ਰਹੀ ਹੈ, ਬਾਅਦ ਚ ਗੱਲਾਂ ਬਾਤਾਂ ਤੋਂ ਪਤਾ ਲੱਗਿਆ ਤੇ ਨਜਾਇਜ਼ ਸੰਬੰਧ ਸੀਗੇ ਜੀ, ਹੋਰ ਕੀ ਸੀਗਾ ਜੀ, ਨਜਾਇਜ਼ ਸੰਬੰਧ ਸੀਗੇ ਜੀ। ਤੇ ਜਿਹਦੇ ਕਰਕੇ ਵੀ ਇਹਨੂੰ ਪਤਾ ਵੀ ਜੇ ਤਾਂ ਮੈਂ ਕਿਸੇ ਹੋਰ ਨਾਲ ਵਿਆਹਤੀ ਤੇ ਉਹ ਬੰਦਾ ਚਲਾਕ ਹੋਊਗਾ, ਤੇ ਮੈਂ ਜੀ ਜਿਵੇਂ ਕਹਿ ਲਓ ਵੀ ਅਸੀਂ ਮਤਲਬ ਭੋਲੇ ਭਾਲੇ ਬੰਦੇ ਸੀਗੇ ਤੇ ਇਹਨਾਂ ਨੇ ਮੇਰੇ ਸਿਰ, ਇਹਨਾਂ ਨੇ ਘਰ ਵਾਲੀ ਮੜਤੀ ਜੀ ਮੇਰੇ ਸਿਰ। ਹਾਂਜੀ, ਉਹ ਸਾਡਾ ਫਿਰ ਜਦੋਂ ਅਸੀਂ ਮੇਰਾ ਵਿਆਹ ਹੋਇਆ ਜੀ, ਫਿਰ ਤਿੰਨ ਕੁ ਬਾਅਦ ਸਾਡਾ ਮੇਰਾ ਹਰਪ੍ਰੀਤ ਤੋਂ ਲੈ ਕੇ ਰੌਲਾ ਪੈ ਗਿਆ, ਕਿਉਂਕਿ ਮੈਂ ਘਰ ਵਾਲੀ ਰੋਕਣਾ ਚਾਹਿਆ ਵੀ ਉਹ ਰੁਕੀ ਨਹੀਂ। ਉਹ ਕਹਿੰਦੀ ਮੈਂ ਮਤਲਬ ਤੇਰੇ ਨਹੀਂ ਵਸਣਾ ਤੇ ਮੈਂ ਜੀਜੂ ਤੈਨੂੰ ਛੱਡ ਸਕਦੀ ਹਾਂ ਤੇ ਆਪਦੇ ਜੀਜੇ ਨੂੰ ਨਹੀਂ ਛੱਡਣਾ ਜੀ। ਤੇ ਮੇਰਾ ਵਿਆਹ ਹੋਇਆ ਸੀ ਸਨ ਦੋ ਹਜ਼ਾਰ ਚਾਰ ਵਿੱਚ ਤੇ ਹਰਪ੍ਰੀਤ ਜਿਹੜਾ ਸੀਗਾ ਇਹ ਮੇਰਾ ਵਿਚੋਲਾ ਸੀਗਾ ਤੇ ਮੈਂ ਇਹਦਾ ਸਤਿਕਾਰ ਕਰਦਾ ਸੀ ਕਿਉਂਕਿ ਇਹ ਟੁੱਟੀ ਗੰਢੀ ਸਾਹਿਬ ਹੈੱਡ ਗ੍ਰੰਥੀ ਸੀਗਾ। ਤੇ ਮੈਂ ਇਹ ਜਦੋਂ ਇਹਨੂੰ ਮੈਂ ਰਿਸ਼ਤਾ ਇਹਨੇ ਮੈਨੂੰ ਕਰਵਾਤਾ ਜੀ, ਮੈਂ ਸਤਿਕਾਰ ਕਰਦਾ ਸੀ ਵੀ ਸਾਡੀ ਜਾਤ ਦਾ।
ਕਿਹਦੇ ਨਾਲ ਰਿਸ਼ਤਾ ਕਰਵਾਇਆ?
ਹਾਂਜੀ, ਇਹਨੇ ਆਪਦੀ ਸਾਲੀ ਦਾ ਰਿਸ਼ਤਾ ਕਰਵਾਇਆ। ਉਦੋਂ ਇਹ ਦਰਬਾਰ ਸਾਹਿਬ ਹੈੱਡ ਗ੍ਰੰਥੀ ਸੀ। ਮੈਂ ਸਤਿਕਾਰ ਕਰਕੇ ਕਰਦੇ ਵੀ ਸਾਡੀ ਜਾਤ ਬਰਾਦਰੀ ਭਾਈਚਾਰੇ ਦਾ ਇਹ ਬੰਦਾ ਜਿਹੜਾ ਹੈਗਾ ਇਹ ਮਤਲਬ ਹੈਗਾ ਵੀ ਐਡੀ ਵੱਡੇ ਅਹੁਦੇ 'ਤੇ ਹੈ ਹੈੱਡ ਗ੍ਰੰਥੀ, ਸਾਨੂੰ ਮਾਣ ਸੀਗਾ ਜੀ। ਤੇ ਜਿਹਦੇ ਕਰਕੇ ਮੈਂ ਸਤਿਕਾਰ ਕਰਦਾ ਸੀ ਤੇ ਮੇਰੇ ਡੈਡੀ ਦੀ ਡੈਥ ਹੋਣ ਕਰਕੇ ਤੇ ਇਹਦਾ ਇਹਨੇ ਮੈਨੂੰ ਆਪਣੀ ਸਾਲੀ ਨਾਲ ਜਿਹੜਾ ਹੈਗਾ ਰਿਸ਼ਤਾ ਕਰਵਾਤਾ, ਕਿਉਂਕਿ ਮੈਂ ਇੱਕ ਤਬ ਪ੍ਰੋਫੈਸ਼ਨਲ ਤਬਲਚੀ ਹੋਣ ਕਰਕੇ ਵੀ ਇਹਨੇ ਰਿਸ਼ਤਾ ਕਰਵਾਤਾ ਮੈਨੂੰ।